Welcome ਹੋ ਗਿਆ ਜੀ ਸਾਰਿਆਂ ਵੀਰਾਂ ਦਾ, ਸੱਜਣਾਂ, ਦੋਸਤਾਂ ਦਾ ਸਾਡੇ ਚੈਨਲ pigeon unplugged ਤੇ। ਤੇ ਅੱਜ ਧੁੱਪ ਬਹੁਤ ਸੋਹਣੀ ਲੱਗੀ ਹੈ, ਪਰਮਾਤਮਾ ਬੜੇ ਵਧੀਆ ਦਿਨ ਲਾ ਰਿਹਾ ਕੱਲ੍ਹ ਦੇ। ਜਿਵੇਂ ਕਿ ਆਪਾਂ ਪਿਛਲੀ ਵੀਡੀਓ ਪਾਈ ਆ ਮੌਸਮ ਦੇ ਸੰਬੰਧੀ, ਤੇ ਮੌਸਮ ਇਸ ਵਾਰ ਯਾਰ ਵਾਕਿਆ ਹੀ ਜਿਹੜੇ ਸਾਇੰਟਿਸਟ ਚੀਜ਼ਾਂ ਦੱਸ ਰਹੇ ਜਾਂ ਹੋਰ ਲੋਕ ਆ ਜਿਹੜੇ ਮੌਸਮ ਸਮਝ ਰੱਖਦੇ ਆ, ਤੇ ਵਾਕਿਆ ਇਸ ਵਾਰ ਗਰਮੀ ਵੀ ਜ਼ਿਆਦਾ ਪੈਣ ਦਾ ਅੰਦੇਸ਼ਾ। ਬਾਕੀ ਚਲੋ ਅੱਗੇ ਲੱਗ ਜੂ ਪਤਾ। ਤੇ ਬਹੁਤ ਵਧੀਆ ਟੌਪਿਕ ਤੁਹਾਡੇ ਵਾਸਤੇ ਲੈ ਕੇ ਆਇਆ ਯਾਰ ਅੱਜ ਮੈਂ। ਨਾ ਕਾਫੀ ਸਮੇਂ ਤੋਂ ਜਦੋਂ ਦੇ ਆਪਾਂ ਕਬੂਤਰਬਾਜ਼ੀ ਵਿੱਚ ਨਾ ਇੱਕ ਆਪਾਂ ਰੀਤ ਜਿਹੀ ਬਣੀ ਪਈ ਯਾਰ, ਹੈ ਨਾ, ਕਿ ਸਮਾਂ ਆ ਗਿਆ ਵਾ ਤੇ ਡਿਵਰਮਿੰਗ ਕਰ ਦਿਓ, ਫਿਰ 15 ਦਿਨ ਬਾਅਦ ਕਰ ਦਿਓ, ਫਿਰ ਵੀ। ਯਾਰ ਵੇਖੋ ਮੇਰੇ ਭਰਾ, ਜੇ ਡਿਵਰਮਿੰਗ ਕਰਨ ਦੀ ਜ਼ਰੂਰਤ ਹੁੰਦੀ ਆ ਤੇ ਫੇਰ ਹੀ ਕਰਨੀ ਚਾਹੀਦੀ ਆ। ਟੌਪਿਕ ਬਹੁਤ ਵਧੀਆ ਲੈ ਕੇ ਆਇਆ ਅੱਜ ਮੈਂ, ਜਿਹਨੂੰ ਆਪਾਂ ਕਹਿੰਦੇ ਆ ਕੁਵਾਰ ਗੰਦਲ ਜਾਂ ਐਲੋਵੇਰਾ। ਉਸ ਦੇ ਦੇਣ ਨਾਲ ਕਬੂਤਰਾਂ ਦਾ ਕੀ ਬੈਨੀਫਿਟ ਆ। ਤੇ ਜਿਸ ਤਰ੍ਹਾਂ ਹੁਣ ਆਪਾਂ ਪਰ ਪੁਟਾਈ ਕਰਨੀ ਆ, ਤੇ ਅੱਜ ਦਿਨ ਆਇਆ ਉਹ ਇਸ ਸਾਲ ਦਾ, ਤੇ ਅੱਜ ਆਪਾਂ ਪਰ ਪੁਟਾਈ ਵੀ ਕਰਨੀ ਆ ਆਪਣੇ ਕਬੂਤਰ। ਜੇ ਡਿਵਰਮਿੰਗ ਕਰਨ ਦੀ ਜ਼ਰੂਰਤ ਹੁੰਦੀ ਆ ਤੇ ਫੇਰ ਹੀ ਕਰਨੀ ਚਾਹੀਦੀ ਆ। ਟੌਪਿਕ ਬਹੁਤ ਵਧੀਆ ਲੈ ਕੇ ਆਇਆ ਅੱਜ ਮੈਂ, ਜਿਹਨੂੰ ਆਪਾਂ ਕਹਿੰਦੇ ਆ ਕੁਵਾਰ ਗੰਦਲ ਜਾਂ ਐਲੋਵੇਰਾ। ਉਸ ਦੇ ਦੇਣ ਨਾਲ ਕਬੂਤਰਾਂ ਦਾ ਕੀ ਬੈਨੀਫਿਟ ਆ। ਤੇ ਜਿਸ ਤਰ੍ਹਾਂ ਹੁਣ ਆਪਾਂ ਪਰ ਪੁਟਾਈ ਕਰਨੀ ਆ, ਤੇ ਅੱਜ ਦਿਨ ਆਇਆ ਉਹ ਇਸ ਸਾਲ ਦਾ, ਤੇ ਅੱਜ ਆਪਾਂ ਪਰ ਪੁਟਾਈ ਵੀ ਕਰਨੀ ਆ ਆਪਣੇ ਕਬੂਤਰਾਂ ਦੀ, ਜਿਹਦੇ ਵਿੱਚ ਜਿਸ ਤਰ੍ਹਾਂ ਪੱਠੇ ਕੋਈ ਵੱਡੇ ਹੋਏ ਆ, ਝੜ ਰਹੇ ਆ, ਜਾਂ ਪਿੱਛੇ ਜੇ ਰੁਕੇ ਕਬੂਤਰ ਸੀ ਜਿਹੜੇ ਨਹੀਂ ਉਡਾਉਣ ਦਾ ਮੌਕਾ ਮਿਲਿਆ ਉਹਨਾਂ ਦਾ ਵੀ, ਕਿਉਂਕਿ ਆਪਾਂ ਮੇਨ ਫੋਕਸ ਕਰਦੇ ਹਾਂ ਗਰਮੀ ਦੀ ਕਬੂਤਰਬਾਜ਼ੀ ਨੂੰ। ਤੇ ਸਾਰੇ ਫਿਰ ਆਪਣੇ ਜਿਹੜੇ ਹਥਿਆਰ ਆ ਨਾ, ਸਾਰੇ ਕੱਢ ਕੇ ਮੈਦਾਨ 'ਚ ਲੈ ਕੇ ਆਏ ਤੇ ਕੋਈ ਨਹੀਂ ਛੱਡਣਾ। ਮੈਂ ਤਕਰੀਬਨ ਦੋ ਚਰਨਾਂ 'ਚ ਮੈਂ ਪਰ ਪੁਟਾਈ ਕਰਦਾ ਹੁੰਦਾ, ਠੀਕ ਹੈ ਜੀ। ਤੇ ਜਿਵੇਂ ਕਿ ਅੱਜ ਪਰ ਪੁਟਾਈ ਕਰਾਂਗੇ, ਅੱਜ ਹੈਗਾ ਵਾ 20 ਜਨਵਰੀ, ਠੀਕ ਹੈ ਜੀ। ਧੁੱਪ ਬੜੀ ਬਾਹਰ ਚੁੱਭਦੀ ਪਈ ਯਾਰ, ਤਾਂ ਮੈਂ ਅੰਦਰ ਆ ਗਿਆ। ਤੇ ਜਿਹੜੇ ਹੁਣ ਪਰ ਪੁਟਾਈ ਆਪਾਂ ਕਬੂਤਰ ਕਰਨੇ ਆ, ਜ਼ਿਆਦਾਤਰ ਮੋਸਟਲੀ ਪੱਠੇ ਪੱਠੀਆਂ ਜਾਂ ਜਿਨ੍ਹਾਂ ਨੂੰ ਕੋਈ ਟੈਸਟ ਕਰਨਾ, ਜਾਂ ਜਿਹੜੇ ਪਿਛਲੇ ਸੀਜ਼ਨ 'ਚ ਰੁਕੇ ਸੀ, ਨਹੀਂ ਲੋੜ, ਨਹੀਂ ਉਡਾਏ ਗਏ, ਉਹਨਾਂ ਨੂੰ 20 ਨੂੰ ਅੱਜ ਇਹ ਪਰ ਪੁਟਾਈ ਕਰ ਦਾਂਗੇ। ਤੇ ਫਰਵਰੀ ਦੇ ਪਹਿਲੇ ਹਫਤੇ ਦੇ ਵਿੱਚ ਦੂਜੇ ਜਿਹੜੇ ਦੁਸਾਲੇ ਕਬੂਤਰ ਆਪਣੇ ਪਿਛਲੇ ਸੀਜ਼ਨ ਸਾਰੇ ਉੱਡੇ ਆ, ਪਰ ਰਿਜ਼ਲਟਡ ਕਬੂਤਰ ਆ, ਉਹਨਾਂ ਦੀ ਪਰ ਪੁਟਾਈ ਕਰਾਂਗੇ, ਠੀਕ ਹੈ ਜੀ। ਇਹ ਉਹ 10-15 ਦਿਨ ਪਹਿਲਾਂ ਬਾਹਰ ਕੱਢ ਲਾਂਗੇ, ਤੇ ਉਹ ਤੇ ਟੈਸਟ ਹੋਏ ਹੀ ਆ ਕਬੂਤਰ 2 ਸਾਲੇ 3 ਸਾਲੇ ਜਿਹੜੇ, ਉਹਨਾਂ ਨੂੰ ਤੇ ਪਤਾ ਹੀ ਆ ਵੀ ਕਿਵੇਂ ਚਲਾਉਣਾ, ਤੇ ਇਹਨਾਂ ਨੂੰ ਚਲਾਉਣ 'ਚ ਥੋੜ੍ਹੀ ਪ੍ਰੋਬਲਮ ਆਉਂਦੀ ਹੁੰਦੀ ਆ। ਤੇ ਇਹ ਕਰਕੇ ਇਹਨਾਂ ਨੂੰ ਲੀਏ ਚੜਾ ਲਾਂਗੇ। ਜਿਸ ਤਰ੍ਹਾਂ ਕੁਝ ਪੱਠੇ ਜਿਸ ਤਰ੍ਹਾਂ ਧੁੰਦ ਤੋਂ ਪਹਿਲਾਂ ਸਾਰ ਪਰ ਹੋ ਚੱਲੇ ਸੀ, ਪਰ ਬਾਹਰ ਕੱਢਣ ਦਾ ਮੌਕਾ ਨਹੀਂ ਮਿਲਿਆ, ਉਹਨਾਂ ਨੂੰ ਬਾਹਰ ਕੱਢਾਂਗੇ, ਠੀਕ ਹੈ ਜੀ। ਤੇ ਗੱਲ ਕਰਦੇ ਹਾਂ ਆਪਾਂ ਆਪਣੇ ਟੌਪਿਕ ਦੀ। ਅੱਜ ਟੌਪਿਕ ਬੜਾ ਵਧੀਆ ਦੱਸੂ ਤੁਹਾਨੂੰ ਮੈਂ ਕਿਵੇਂ ਡਿਵਰਮਿੰਗ ਕਰਨੀ ਹੈ, ਇਹਦੇ ਨਾਲ ਕਿਵੇਂ ਦੇਣਾ।
ਵੀਡੀਓ ਦੇ ਅੱਗੇ ਲਾਸਟ ਤੱਕ ਵੇਖੋ, ਮੈਂ ਦੱਸੂੰਗਾ ਵੀ ਕਿਵੇਂ ਇਹ ਜਿਹੜੀ ਐਲੋਵੇਰਾ ਇਹਨੂੰ ਲੈਣਾ ਵਾ, ਕਿਵੇਂ ਇਹਨੂੰ ਸਹੀ ਤਰੀਕੇ ਨਾਲ ਯੂਜ਼ ਕਰਨਾ ਤੇ ਕਿਵੇਂ ਕਬੂਤਰਾਂ ਨੂੰ ਯੂਜ਼ ਕਰਾਉਣਾ। ਵੀਡੀਓ ਲਾਸਟ ਤੱਕ ਵੇਖਿਆ ਕਰੋ ਯਾਰ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ। ਤੇ ਚੈਨਲ ਤੁਹਾਡਾ ਆਪਣਾ ਚੈਨਲ, ਵੱਧ ਤੋਂ ਵੱਧ ਯਾਰ ਇਹਨੂੰ ਸਪੋਰਟ ਕਰੋ, ਠੀਕ ਆ। ਕੁਛ ਗਿਣੇ ਚੁਣੇ ਚੈਨਲ ਆ ਯਾਰ ਜਿਹੜੇ ਨਾ ਬਿਲਕੁਲ ਸਹੀ ਜਾਣਕਾਰੀ ਦਿੰਦੇ ਆ ਜਾਂ ਬਗੈਰ ਕਿਸੇ ਮੁਨਾਫੇ ਤੋਂ, ਬਗੈਰ ਕਿਸੇ ਗਰਜ ਤੋਂ ਆਪਾਂ ਵੀਡੀਓ ਪਾਉਂਦੇ ਹਾਂ। ਸਾਨੂੰ ਕੋਈ ਕਿਸੇ ਤੋਂ ਗਰਜ ਨਹੀਂ ਹੈਗੀ, ਠੀਕ ਹੈ। ਬਸ ਇੱਕ ਸ਼ੌਂਕ ਹੈ ਯਾਰ ਕਿ ਯਾਰ ਆਪਾਂ ਕਾਫੀ ਸਟਰਗਲ ਕੀਤਾ ਤੇ ਮੇਰੀ ਇਹ ਸੋਚ ਆ, ਮੇਰਾ ਇਹ ਮੋਟਿਵ ਆ ਕਿ ਯਾਰ ਮੈਂ ਵੀ ਨਾ ਉਹਨਾਂ ਬੰਦਿਆਂ ਨੂੰ ਕਬੂਤਰਬਾਜ਼ੀ 'ਚ ਅੱਗੇ ਆਉਣ ਦੀ ਵਿੱਚ ਹੈਲਪ ਕਰਾਂ ਜਿਹੜੇ ਬੰਦਿਆਂ ਨੂੰ ਯਾਰ ਕੋਈ ਬਾਂਹ ਨਹੀਂ ਫੜਦਾ, ਜਿਹੜੇ ਬੰਦੇ ਬਿਲਕੁਲ ਨਵੇਂ ਆ ਜਾਂ ਪੁਰਾਣੇ ਵੀ ਆ ਪਰ ਉਹ ਸਕਸੈਸ ਨਹੀਂ ਹੋਏ, ਠੀਕ ਹੈ। ਤੇ ਆਪਾਂ ਉਹਨਾਂ ਦੀ ਪੂਰੀ ਸਪੋਰਟ ਕਰਾਂਗੇ, ਪੂਰੇ ਤਰੀਕੇ ਨਾਲ ਉਹਨੂੰ ਦਾਣਾ ਪਾਣੀ ਜਾਂ ਜਿਵੇਂ ਵੀ ਜਿੰਨਾ ਵੀ ਆਪਾਂ ਨੂੰ ਆਉਂਦਾ ਵਾ ਵੱਧ ਤੋਂ ਵੱਧ ਆਪਾਂ ਦੱਸਾਂਗੇ। ਦੱਸਿਆ ਕੁਝ ਘਟਦਾ ਨਹੀਂ, ਦੱਸਿਆ ਵੱਧਦਾ ਵਾ, ਠੀਕ ਹੈ ਜੀ। ਤੇ ਵੀਡੀਓ ਬੜੀ ਵਧੀਆ ਵਾ, ਪੂਰੀ ਵੇਖਿਓ ਮੇਰੇ ਭਰਾ, ਠੀਕ ਹੈ ਜੀ। ਤੇ ਬਾਕੀ ਇੱਕ ਹੋਰ ਗੱਲ ਨਾ ਯਾਰ, ਵੀਡੀਓ ਲਾਈਕ ਕਰਿਆ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਚੈਨਲ, ਹੋਰਨਾਂ ਵੀ ਸੱਜਣਾਂ ਨੂੰ ਦੱਸਿਆ ਕਰੋ ਵੀਡੀਓ ਬਾਰੇ, ਕਿਉਂਕਿ ਵੇਖੋ ਇੰਨੀ ਮਿਹਨਤ ਨਾਲ ਵੀਡੀਓ ਬਣਾਈ ਦੀ ਜਾਂ ਕੁਝ ਰਿਸਰਚ ਕਰਕੇ ਜਾਂ ਯੂਜ਼ ਕੀਤੀਆਂ ਚੀਜ਼ਾਂ ਹੁੰਦੀਆਂ ਆਪਣੀਆਂ ਜਾਂ ਕਿਸੇ ਉਸਤਾਦ ਨਾਲ ਵੀ ਸਲਾਹ ਮਸ਼ਵਰਾ ਕਰੀਦਾ, ਵਾਕਿਆ ਯਾਰ ਓਕੇ ਆ, ਫਿਰ ਤੁਹਾਨੂੰ ਵੀਡੀਓ ਦਿੰਦੇ। ਤੇ ਜੇ ਤੁਸੀਂ ਸਬਸਕ੍ਰਾਈਬ ਕਰਦੇ ਚੈਨਲ ਜਾਂ ਲਾਈਕ ਕਰਦੇ ਜੋ, ਕਮੈਂਟ ਕਰਦੇ ਹੋ ਨਾ ਯਾਰ, ਸਾਨੂੰ ਨਾ ਫਿਰ ਹੌਸਲਾ ਮਿਲਦਾ, ਵਾਕਿਆ ਯਾਰ ਬੰਦੇ ਆਪਣੇ ਨਾਲ ਤੁਰੇ ਆ, ਸਿੱਖ ਰਿਹਾ ਕੋਈ। ਜੇ ਐਵੇਂ ਆਪਾਂ ਬੀਨ ਵਜਾਈਏ ਯਾਰ, ਕੋਈ ਸਿੱਖਿਆ ਨਾ ਤੇ ਫਿਰ ਫਾਇਦਾ ਕੋਈ ਨਹੀਂ, ਹੈ ਨਾ। ਤੇ ਵੀਡੀਓ ਆਪਾਂ ਕਿਹੜੇ ਰੋਜ਼ ਪਾਈ, ਦੂਜੇ ਤੀਜੇ ਦਿਨ ਵੀਡੀਓ ਪਾਈ ਦੀ, ਤੁਹਾਨੂੰ ਪਤਾ ਇੰਨੇ ਰੁਝੇਵੇਂ ਨਹੀਂ ਸਮਾਂ ਲੱਗਦਾ, ਠੀਕ ਹੈ। ਤੇ ਮੇਰੇ ਭਰਾ ਸਪੋਰਟ ਕਰਿਆ ਕਰੋ ਚੈਨਲ ਨੂੰ ਵੱਧ ਤੋਂ ਵੱਧ। ਚੈਨਲ ਆਪਣੇ ਦਾ ਨਾਮ pigeon ਅਨਪਲੱਗ ਤੇ ਤੁਹਾਡਾ ਯਾਰ ਆਪਣਾ ਚੈਨਲ ਹੈ, ਇੱਥੇ ਕੋਈ ਉਹ ਗੱਲ ਨਹੀਂ ਆ, ਕੋਈ ਆਪਾਂ ਉਹੋ ਜਿਹੇ ਨਹੀਂ ਆ ਸਿਸਟਮ ਆਪਣਾ। ਜਦੋਂ ਮਰਜ਼ੀ ਦਿਲ ਖੋਲ੍ਹ ਕੇ ਤੁਸੀਂ ਸਵਾਲ ਪੁੱਛ ਸਕਦੇ ਕਮੈਂਟਾਂ 'ਚ। ਆਪਣਾ ਇੰਸਟਾ ਵੀ ਚੈਨਲ ਚੱਲਦਾ, ਉੱਤੇ ਵੀ ਤੁਸੀਂ ਦੱਸ ਸਕਦੇ ਜੋ। ਜੇ ਕਿਸੇ ਨੇ ਫੋਨ 'ਤੇ ਗੱਲ ਕਰਨੀ ਯਾਰ, ਇੰਸਟਾਗ੍ਰਾਮ 'ਤੇ ਫੋਨ ਲਾ ਲਓ, ਉੱਤੇ ਆਰਾਮ ਨਾਲ ਫੋਨ ਲੱਗ ਜਾਂਦਾ, ਠੀਕ ਹੈ ਜੀ। ਆਈਡੀ ਸਾਰਿਆਂ ਨੂੰ ਤੁਹਾਨੂੰ ਪਤਾ ਆਪਣੀ, ਮੈਂ ਮੈਂਸ਼ਨ ਵੀ ਕੀਤੀ ਆਪਣੇ, ਠੀਕ ਹੈ, ਪੇਜ 'ਤੇ। ਤੇ ਬਾਕੀ ਇੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ, ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਣਾ। ਵੀਡੀਓ ਬਿਲਕੁਲ ਸ਼ਾਰਟ ਜਿਹੀ ਬਣਾਉਣੀ, ਤੁਹਾਨੂੰ ਪਤਾ ਫਿਰ ਨਹੀਂ ਰੁਝੇਵੇਂ ਹਰ ਕਿਸੇ ਸੱਜਣ ਕੋਲ ਨਹੀਂ ਟਾਈਮ ਹੁੰਦਾ। ਤੇ ਚਲੋ ਚੱਲੀਏ ਆਪਣੇ ਵੀਡੀਓ ਵੱਲ। ਤੇ ਚੈਨਲ ਨੂੰ ਯਾਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਵਧੀਆ ਲੱਗੂ ਤੇ ਯਾਰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਵਾਕਿਆ ਹੀ ਯਾਰ ਸਹੀ ਹੈ, ਠੀਕ ਆ। ਤੇ ਬਸ ਇੱਕ ਗੱਲ ਕਰਦੇ ਹਾਂ, ਫਿਰ ਆਪਾਂ ਚੱਲੇ ਹਾਂ। ਮੇਰੇ ਭਰਾ, ਡਿਵਰਮਿੰਗ ਤਾਂ ਹੀ ਕਰਿਆ ਕਰੋ ਯਾਰ ਜੇ ਕਬੂਤਰਾਂ ਨੂੰ ਜ਼ਰੂਰਤ ਹੈ। ਵੇਖੋ ਵੇਖੀ ਐਵੇਂ ਜ਼ਰੂਰਤ ਕਬੂਤਰਾਂ ਆਪਾਂ ਨੂੰ ਹੁਣ ਪੇਟ ਦੇ ਵਿੱਚ ਕੀੜੇ ਹੋਣ ਤਾਂ ਹੀ ਆਪਾਂ ਦਵਾਈ ਲੈਂਦੇ ਹਾਂ। ਐਵੇਂ ਕਬੂਤਰਾਂ ਨੂੰ ਚੁੱਕ ਕੇ ਦਵਾਈਆਂ ਨਾ ਦਿਆ ਕਰੋ। ਦਵਾਈਆਂ ਜ਼ਹਿਰ ਪੋਇਜ਼ਨ ਹੀ ਹੁੰਦਾ ਜਿਹੜੇ ਕੀੜੇ ਮਾਰਦੀ। ਤੇ ਦੇਸੀ ਤਰੀਕੇ ਨਾਲ ਕਰਿਆ ਕਰੋ। ਜਿਸ ਤਰ੍ਹਾਂ ਮੈਂ ਇੱਕ ਪਾਣੀ ਦੱਸਿਆ ਸੀ ਲਸਣ ਦਾ, ਉਹ ਕਬੂਤਰਾਂ ਪਾਣੀ ਦੇ ਨਾਲ ਕਬੂਤਰ ਐਂ ਫਿੱਟ ਬਿਲਕੁਲ ਵਧੀਆ ਤਿਆਰ ਹੈ। ਤੇ ਮੈਨੂੰ ਲੱਗਾ ਯਾਰ ਡਿਵਰਮਿੰਗ ਕਰਨ ਦੀ ਕੀ ਲੋੜ ਹੈ। ਹੁਣ ਮੈਂ ਨਾ ਐਲੋਵੀਰਾ ਦਾ ਜਿਹੜਾ ਅੱਜ ਤੁਹਾਨੂੰ ਦੱਸਣ ਲੱਗਾ, ਇਹ ਬਣਾਉਣਾ ਵਾ, ਇਹ ਦਿਆ ਕਰਨਾ, ਮਾੜੇ ਮੋਟੇ ਕੀੜੇ ਕੂੜੇ ਉਡਾ ਦੂਗਾ, ਠੀਕ ਹੈ। ਤੇ ਕਬੂਤਰ ਬਿਲਕੁਲ ਸਿਹਤਮੰਦ ਰੱਖਿਆ ਕਰੋ। ਜ਼ਰੂਰਤ ਆ ਤਾਂ ਹੀ ਮੈਡੀਸਨ ਕਬੂਤਰ ਦੇ ਲਾਗੇ ਲਿਆਉਣੀ, ਤੇ ਦੂਰ ਰੱਖੋ। ਜਿੰਨੀਆਂ ਕੁਦਰਤੀ ਚੀਜ਼ਾਂ ਵਾ ਜਾਂ ਸਾਡੀਆਂ ਦੇਸੀ ਚੀਜ਼ਾਂ, ਉਹ ਵਰਤਿਆ ਕਰੋ, ਠੀਕ ਹੈ ਜੀ। ਤੇ ਚਲੋ ਚੱਲਦੇ ਹਾਂ ਆਪਣੇ ਟੌਪਿਕ ਵੱਲ। ਦੋਸਤੋ, ਸੱਜਣੋ ਤੇ ਭਰਾਓ, ਆਹ ਵੇਖੋ, ਆਪਾਂ ਤੇ ਆਪਣੇ ਘਰੇ ਹੀ ਥੋੜ੍ਹਾ ਜਿਹਾ ਲਾਇਆ ਵਾ। ਇਹ ਹੈ ਜੀ ਐਲੋਵੇਰਾ, ਜਾਂ ਕਿ ਇਹਨੂੰ ਆਪਾਂ ਕੁਵਾਰ ਗੰਦਲ ਵੀ ਕਹਿ ਦਿੰਦੇ, ਠੀਕ ਹੈ ਜੀ। ਤੇ ਹੁਣ ਇਹਦੀ ਆਪਾਂ ਇੱਕ ਇੱਥੋਂ ਕੱਟ ਲੈਣੀ ਆ ਵਧੀਆ ਜੀ, ਜਿਹੜੀ ਥੋੜ੍ਹੀ ਸਿਹਤਮੰਦ ਜਿਹੀ ਹੋਵੇ ਤੇ ਪੱਤੀ, ਤੇ ਉਹਨੂੰ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਬਣਾ ਕੇ ਕਿਵੇਂ ਸਿਸਟਮ ਕਰਨਾ। ਦੋਸਤੋ, ਸੱਜਣੋ, ਭਰਾਓ, ਹਾਂਜੀ, welcome ਹੋ ਗਿਆ ਜੀ। ਆਹ ਵੇਖੋ ਵੀਰ ਜੀ, ਇਹਨੂੰ ਫਿਰ ਲਿਆ ਕੇ ਆਪਾਂ ਪਾਣੀ 'ਚ ਭਿਓ ਲੈਣਾ, ਠੀਕ ਹੈ, ਚੰਗੀ ਤਰ੍ਹਾਂ ਸਫਾਈ ਕਰਕੇ ਤੇ ਫਿਰ ਇਹਨੂੰ ਛਿੱਲਣਾ। ਮੈਂ ਤੁਹਾਨੂੰ ਦੱਸਦਾ ਵੀ ਛਿੱਲਣਾ ਕਿਵੇਂ। ਇਹਦੀ ਉਤਲੀ ਪਰਤ ਲਾਹ ਲੈਣੀ ਯਾਰ, ਉੱਤੇ ਇੱਕ ਨਾ ਖੱਟੀ ਜਿਹੀ ਪਰਤ ਹੁੰਦੀ ਆ, ਉਹ ਜ਼ਰੂਰ ਲਾਹੁਣੀ ਆ, ਕਿਉਂਕਿ ਉਹ ਜਿਹੜੀ ਆ ਨਾ ਟੌਕਸਿਕ ਹੁੰਦੀ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਉਹ ਤੇਜ਼ਾਬੀ ਕਰਨ ਵਾਲੀ ਚੀਜ਼ ਹੁੰਦੀ, ਠੀਕ ਹੈ ਜੀ। ਤੇ ਉਹਨੂੰ ਆਪਾਂ ਜ਼ਰੂਰ ਲਾਹੁਣਾ, ਠੀਕ ਹੈ ਜੀ। ਆ ਵੇਖੋ, ਤੁਹਾਨੂੰ ਮੈਂ ਹੁਣ ਛਿੱਲ ਕੇ ਦੱਸਦਾ ਵਾਂ ਕਿਵੇਂ ਛਿੱਲਣਾ, ਤੇ ਉਸ ਹਿਸਾਬ ਨਾਲ ਤੁਸੀਂ ਇਹਨੂੰ ਛਿੱਲੀ ਜਾਣਾ। ਛਿੱਲ ਕੇ ਤੇ ਇਹਦਾ ਜਿਹੜਾ ਵਿੱਚੋਂ ਪੇਸਟ ਆ ਨਾ, ਉਹ ਬਾਹਰ ਕੱਢਣਾ, ਠੀਕ ਹੈ ਜੀ। ਆਹ ਮੈਂ ਤੁਹਾਨੂੰ ਦੱਸੀ ਜਾਣਾ ਵਾ, ਤੁਸੀਂ ਉਸ ਹਿਸਾਬ ਨਾਲ ਆਪਣਾ ਤਰੀਕਾ ਵੇਖੋ। ਅਗਲੇ ਬੰਨੇ ਕੱਟ ਰਹੇ ਨੇ ਥੋੜ੍ਹਾ ਜਿਹਾ, ਠੀਕ ਹੈ। ਤੇ ਆਹ ਵੇਖੋ, ਇਹਦੇ ਵਿੱਚੋਂ ਨਾ ਪੇਸਟ ਨਿਕਲਣ ਲੱਗ ਗਿਆ। ਵੇਖੋ, ਇਹੋ ਹੀ ਵੀਰ ਜੀ ਸਾਡੇ ਕੰਮ ਦੀ ਚੀਜ਼ ਹੈ, ਠੀਕ ਹੈ। ਜਿਹੜਾ ਪੇਸਟ ਹੈ ਇਹਨਾਂ ਦਾ, ਇਹੋ ਹੀ ਸਾਡੇ ਕੰਮ ਦੀ ਚੀਜ਼ ਹੈ ਤੇ ਇਹ ਤੋਂ ਇਹਨੂੰ ਅਸੀਂ ਕੰਮ ਲੈਣਾ, ਠੀਕ ਆ। ਤੇ ਆਹ ਮੈਂ ਹੁਣ ਇਹਨੂੰ ਕਰੀ ਜਾਣਾ ਸਾਫ਼, ਤੁਸੀਂ ਵੇਖੀ ਜਾਇਓ, ਠੀਕ ਹੈ। ਤੇ ਆਹ ਵੇਖੋ, ਆਹ ਛਿੱਲ ਲੈਣਾ, ਇਹਨੂੰ ਐਂ ਛਿੱਲ ਲਓ, ਛਿੱਲ ਲਓ ਇਹਨੂੰ ਪੂਰਾ। ਛਿੱਲ ਕੇ, ਜਦੋਂ ਛਿੱਲੀ ਗਈ ਛਿੱਲ, ਤੇ ਆਪੇ ਨਾਲ ਜਿਹੜੀ ਇਹਦੇ ਵਿੱਚ ਉਹਦਾ ਟੌਕਸਿਕ ਜਿਹਾ ਉਹ ਵੀ ਹਟ ਜਾਣਾ। ਆਹ ਛਿੱਲੀ ਗਈ, ਹੁਣ ਆਪਾਂ ਇੱਧਰੋਂ ਛਿੱਲ ਲੈਣਾ। ਯਾਰ, ਇਹਦੇ ਮੈਂ ਤੁਹਾਨੂੰ ਫਾਇਦੇ ਜਿੰਨੇ ਦੱਸਦਾ ਓਨੇ ਥੋੜ੍ਹੇ ਆ। ਹੁਣ ਤੇ ਆਪਾਂ ਡਿਵਰਮਿੰਗ ਯੂਜ਼ ਕਰਨ ਲੱਗੇ ਨਾ, ਇਸ ਤੋਂ ਇਲਾਵਾ ਵੀ ਇਹਨੇ ਕਬੂਤਰਾਂ 'ਚ ਬਹੁਤ ਜ਼ਿਆਦਾ ਫਾਇਦੇ ਕਰਨੇ ਜੀ, ਠੀਕ ਹੈ। ਕਿਉਂਕਿ ਐਲੋਵੀਰਾ ਇੱਕ ਇਹੋ ਜਿਹੀ ਚੀਜ਼ ਆ ਨਾ ਵੀ ਬਹੁਤ ਜ਼ਿਆਦਾ ਕੁਦਰਤੀ ਕਰਾਮਾਤ ਇਹਦੇ ਵਿੱਚ, ਠੀਕ ਹੈ। ਛੋਟਾ ਕਰ ਲੈਣਾ ਥੋੜ੍ਹਾ ਜਿਹਾ, ਜਲਦੀ ਹੋ ਜਾਊ। ਤੇ ਆਹ ਵੇਖੋ, ਕੱਟੀ ਜਾਣੇ ਆਪਾਂ ਮਾੜੇ ਮਾੜੇ, ਐਂ ਕਰ ਦੇਣਾ ਤੋ ਆਹ ਲਾਹੀ ਜਾਣੀ ਛਿੱਲ ਇਹਦੀ। ਔਰ ਇੱਕ ਚੀਜ਼ ਦਾ ਧਿਆਨ ਰੱਖਿਓ ਮੇਰੇ ਭਰਾ, ਕੰਡੇ ਹੁੰਦੇ ਮਾੜੇ ਮਾੜੇ ਤੇ ਉਹ ਨਾ ਤੁਹਾਡੇ ਹੱਥ 'ਚ ਵੱਜ ਜਾਣ, ਬਾਕੀ ਸਾਰਾ ਕੁਝ ਸੈੱਟ ਆ। ਆਹ ਲਓ, ਇੱਕ ਬੰਨਾ ਤਾਂ ਹੋ ਗਿਆ ਸਾਫ਼, ਹੁਣ ਆਪਾਂ ਦੂਜੇ ਬੰਨੇ ਆ ਜਾਂਦੇ।
ਸਾਫ਼ ਕਰਕੇ ਚੰਗੀ ਤਰ੍ਹਾਂ ਤੇ ਜਿਹੜਾ ਇਹਦਾ ਪੇਸਟ ਆ, ਫਿਰ ਮੈਂ ਤੁਹਾਨੂੰ ਅੱਗੇ ਦੱਸੂੰਗਾ ਉਹ ਕਿਹੜੇ ਕੰਮ ਲੈ ਕੇ ਆਉਣਾ, ਠੀਕ ਹੈ। ਯਾਰ ਇਹ ਇੰਨੀ ਕਰਾਮਾਤੀ ਜੜੀ ਬੂਟੀ ਆ ਨਾ, ਇਹਦਾ ਲੋਕਾਂ ਨੂੰ ਹੁਣ ਗਿਆਨ ਹੋਇਆ। ਆਯੁਰਵੈਦਿਕ 'ਚ ਤੇ ਬਹੁਤ ਪੁਰਾਣੀ ਯੂਜ਼ ਕਰੀ ਜਾਂਦੀ ਹੈ, ਠੀਕ ਹੈ। ਤੇ ਆਹ ਛਿੱਲ ਇਹਦੀ ਆਪਾਂ ਲਾਈ ਜਾਂਦੇ ਤੇ ਆਹ ਇੱਕ ਨਾ ਪੇਸਟ ਹੀ ਤੁਹਾਡੇ ਹੱਥ 'ਚ ਰਹਿ ਜਾਊਗਾ ਤੇ ਇਹਦੇ ਤੁਸੀਂ ਫਿਰ ਇਹਨੂੰ ਚੰਗੀ ਤਰ੍ਹਾਂ ਛਿੱਲ ਲੈਣਾ ਤੇ ਫਿਰ ਮੈਂ ਤੁਹਾਨੂੰ ਦੱਸੂ ਇਹਦਾ ਕੀ ਕੰਮ ਕਰਨਾ, ਠੀਕ ਹੈ। ਆਹ ਵੇਖੋ, ਆਪਣੇ ਕੋਲ ਆ ਗਿਆ ਵਾ ਸਿਸਟਮ। ਲਓ ਜੀ, ਆਹ ਵੇਖੋ ਜੀ, ਆਹ ਤੁਹਾਨੂੰ ਹੁਣ ਮੇਰੇ ਹੱਥਾਂ 'ਚ ਲੱਗਣਾ, ਵੇਖੋ ਕਿੰਨਾ ਪੇਸਟ। ਇਹ ਚੀਜ਼ ਇਹਨੇ ਡਾਈਜੈਸ਼ਨ ਦਾ ਵੀ ਇੰਨਾ ਜ਼ਿਆਦਾ ਵਧੀਆ ਸਿਸਟਮ ਕਰਨਾ ਔਰ ਮਾੜੇ ਮੋਟੇ ਆਂਡੇ ਜਿਹੜੇ ਕਬੂਤਰਾਂ ਦੇ ਅੰਦਰ ਕੀੜਿਆਂ ਦੇ ਹੁੰਦੇ, ਜੀਆਂ ਦੇ ਜਿਹਨੂੰ ਆਪਾਂ ਕਹਿੰਦੇ ਨੇ, ਉਹ ਵੀ ਦੂਰ ਕਰਦੇ ਨੇ, ਠੀਕ ਹੈ ਜੀ। ਤੇ ਇਹ ਮੈਂ ਕਰ ਲਾਂ, ਫਿਰ ਆਪਾਂ ਅੱਗੇ ਚੱਲਦੇ ਵੀਡੀਓ, ਠੀਕ ਹੈ ਜੀ। ਹਾਂਜੀ ਵੀਰ ਜੀ, ਆਹ ਵੇਖੋ ਹੁਣ ਆਪਾਂ ਇਹਦਾ ਜਿਹੜਾ ਵਿਚਲਾ ਮੇਨ ਪਾਰਟ ਉਹ ਕੱਢ ਲਿਆ, ਵੇਖੋ ਕਿੰਨਾ ਚਿਪਚਿਪਾ। ਤੇ ਇਹਦੇ ਤੇ ਫਾਇਦੇ ਯਾਰ ਬਹੁਤ ਜ਼ਿਆਦਾ ਹੀ ਆ, ਤੁਸੀਂ ਨੈੱਟ 'ਤੇ ਸਰਚ ਕਰ ਸਕਦੇ, ਪਰ ਮੈਂ ਤੁਹਾਨੂੰ ਦੱਸਣਾ ਕਬੂਤਰਾਂ ਦਾ। ਹੁਣ ਤੁਸੀਂ ਇਹਨੂੰ ਕੀ ਕਰਨਾ ਵਾ, ਆਹ ਜਿਹੜਾ ਤੁਹਾਡਾ ਪੇਸਟ ਬਣ ਗਿਆ, ਇਹਨੂੰ ਕਰਨਾ ਤੁਸੀਂ ਇੱਕ ਪਤੀਲਾ ਲੈਣਾ ਛੋਟਾ ਜਿਹਾ, ਉਹ 'ਚ ਕੋਈ 3 ਕੁ ਲੀਟਰ 4 ਪਾਣੀ ਪਾਉਣਾ, 3 ਕੁ ਪਾ ਲਿਓ। ਉਹ 'ਚ ਇਹਨੂੰ ਸੁੱਟਣਾ ਤੇ ਨੋਰਮਲ ਅੱਗ ਦੇ ਉੱਤੇ ਇਹਨੂੰ ਰੱਖ ਕੇ ਤੇ ਪਾਣੀ ਗਰਮ ਕਰਨਾ। ਉਹ ਪਾਣੀ ਉਬਾਲਣਾ ਨਹੀਂ ਆ, ਨਾ ਜ਼ਿਆਦਾ ਗਰਮ ਕਰਨਾ, ਠੀਕ ਹੈ ਜੀ। ਤੇ ਗੁਨਗੁਨਾ ਜਿਹਾ ਜਦੋਂ ਪਾਣੀ ਹੋ ਗਿਆ, ਹੱਥ ਨਾਲ ਫੜ ਕੇ ਇਹਨੂੰ ਐ ਮੈਸ਼ ਕਰ ਦਿਓ, ਵਿੱਚ ਪੂਰਾ ਪਾਣੀ ਦੇ ਘੁਲ ਜਾਣਾ ਤੇ ਫੜ ਕੇ ਇਹਨੂੰ ਬੋਤਲ 'ਚ ਪਾ ਲੈਣਾ। ਪਾ ਕੇ ਤੇ ਰੱਖ ਲਿਓ ਇਹਨੂੰ, ਤੁਸੀਂ 10-15 ਦਿਨ ਤੱਕ ਯੂਜ਼ ਕਰਾ ਸਕਦੇ। ਹਫ਼ਤੇ 'ਚ 2-3 ਦਿਨ ਇਹਨੂੰ ਯੂਜ਼ ਕਰਾਓ ਪੱਕਾ, ਠੀਕ ਹੈ। ਜਿਸ ਤਰ੍ਹਾਂ ਹੁਣ ਆਪਾਂ ਕਬੂਤਰਾਂ ਦੀ ਡਿਵਰਮਿੰਗ ਕਰਨੀ ਆ ਤੇ ਇਹਨੂੰ ਯੂਜ਼ ਕਰਾਓ। ਮਾੜੇ ਮੋਟੇ ਜਿਹੜੇ ਕੀੜੇ ਹੁੰਦੇ ਆ ਉਹਨਾਂ 'ਤੇ ਇਹੋ ਉਡਾ ਯਾਰ, ਜ਼ਿਆਦਾ ਐਵੇਂ ਦਵਾਈਆਂ ਵਰਤਣ ਦੀ ਵੀ ਜ਼ਰੂਰਤ ਨਹੀਂ, ਠੀਕ ਹੈ। ਤੇ ਬਹੁਤ ਹੀ ਕਰਾਮਾਤੀ ਚੀਜ਼ ਹੈ, ਠੀਕ ਹੈ। ਜ਼ਰੂਰੀ ਨਹੀਂ ਵੀ ਡਿਵਰਮਿੰਗ ਤੇ ਇਹਨੂੰ ਤੁਸੀਂ ਅੱਗੋਂ ਪਿੱਛੋਂ ਇਹਨੂੰ ਯੂਜ਼ ਕਰਾ ਸਕਦੇ, ਠੀਕ ਹੈ ਜੀ। ਤੇ ਇਹ ਆਪਣੀ ਵੀਡੀਓ, ਤੇ ਜੇ ਵੀਡੀਓ ਵਧੀਆ ਲੱਗੀ ਮੇਰੇ ਭਰਾ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਹ ਜਿਹੜੇ ਵਿੱਚ ਮਾੜੇ ਮਾੜੇ ਤੇ ਹੈਗੇ ਨਾ, ਇਹ ਤੁਸੀਂ ਕੱਢ ਲਿਓ ਵਿੱਚੋਂ, ਠੀਕ ਹੈ ਜੀ। ਤੇ ਇਹਨੂੰ ਹੁਣ ਆਪਾਂ ਯੂਜ਼ ਕਰਾਉਣਾ। ਜਿੰਨਾ ਕੁਦਰਤ ਦੇ ਨੇੜੇ ਰਹਿ ਕੇ ਯਾਰ ਕੰਮ ਕਰੋਗੇ ਨਾ, ਉਨਾ ਹੀ ਫਾਇਦਾ ਤੁਹਾਨੂੰ ਹੋਊਗਾ, ਠੀਕ ਹੈ ਜੀ। ਤੇ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੁਹਾਡਾ ਤੇ ਵੀਡੀਓ ਆਪਾਂ ਸਮਾਪਤ ਕਰਦੇ ਇੱਥੇ। ਤੇ ਮੈਂ ਹੁਣ ਇਹਦਾ ਕਰ ਲਾਂ ਟਰੀਟਮੈਂਟ ਤੇ ਫਿਰ ਕਬੂਤਰਾਂ ਨੂੰ ਆਪਾਂ ਇਹਨੂੰ ਸ਼ਾਮਾਂ ਨੂੰ ਯੂਜ਼ ਕਰਾਉਣਾ, ਠੀਕ ਹੈ ਜੀ। ਤੇ ਇੰਨਾ ਕਹਿੰਦੇ ਹੋਏ ਸਾਰਿਆਂ ਕੋ ਅਲਵਿਦਾ ਕਰਦੇ ਹਾਂ ਆਪਾਂ, ਇਜਾਜ਼ਤ ਮੰਗਦੇ ਹਾਂ ਤੇ ਜਲਦੀ ਮਿਲਦੇ ਹਾਂ ਕਿਸੇ ਵਧੀਆ ਟੌਪਿਕ ਨਾਲ। ਤਦ ਤੱਕ ਲਈ ਧੰਨਵਾਦ, ਰੱਬ ਰਾਖਾ।